ਅਫਗਾਨਿਸਤਾਨ ਦੇ ਗਜ਼ਨੀ ਸ਼ਹਿਰ ਵਿੱਚ ਇੱਕ ਇਤਿਹਾਸਕ ਮੀਨਾਰ ਅਜੇ ਵੀ ਮੌਜੂਦ ਹੈ, ਨੀਲਾਮੇ 2 ਦਿਨਾਰ। ਇਸ ਮੀਨਾਰ ਦੇ ਨਾਲ ਇੱਕ ਕਾਲਾ ਇਤਿਹਾਸ ਜੁੜਿਆ ਹੋਇਆ ਹੈ, ਜਿੱਥੇ ਭਾਰਤ ਤੋਂ ਅਫਗਾਨੀ ਲੁਟੇਰਿਆਂ ਵੱਲੋਂ ਅਗਵਾ ਕੀਤੀਆਂ ਗਈਆਂ ਕੁੜੀਆਂ ਨੂੰ ਸਿਰਫ 2 ਦਿਨਾਰ ਦੇ ਬਦਲੇ ਵੇਚਿਆ ਜਾਂਦਾ ਸੀ। ਇਹ ਮੀਨਾਰ ਨਾ ਸਿਰਫ ਇੱਕ ਇਮਾਰਤ ਸੀ, ਇਹ ਇੱਕ ਨਿਲਾਮੀ ਮੰਡੀ ਸੀ, ਜਿੱਥੇ ਇਨਸਾਨੀਅਤ ਨੂੰ ਸ਼ਰਮਸਾਰ ਕੀਤਾ ਜਾਂਦਾ ਸੀ। ਇਹਨਾਂ ਕੁੜੀਆਂ ਨੂੰ ਘਰਾਂ ਵਿੱਚ ਗੁਲਾਮ ਬਣਾ ਕੇ ਰੱਖਿਆ ਜਾਂਦਾ ਸੀ, ਜਿਨ੍ਹਾਂ ਦੀ ਇੱਜ਼ਤ ਨੂੰ ਪੈਰਾਂ ਹੇਠਾਂ ਰੌਂਦਿਆ ਜਾਂਦਾ ਸੀ। ਪਰ ਇਸ ਕਾਲੇ ਇਤਿਹਾਸ ਵਿੱਚ ਇੱਕ ਚਮਤਕਾਰ ਅਧਿਆਇ ਵੀ ਹੈ, ਸਿੱਖਾਂ ਦੀ ਬਹਾਦਰੀ। ਜਦੋਂ ਕੋਈ ਉਮੀਦ ਨਹੀਂ ਸੀ, ਉਦੋਂ ਸਿੱਖ ਖਾਲਸੇ ਨੇ ਤਲਵਾਰ ਚੁੱਕੀ, ਇਹਨਾਂ ਜ਼ੁਲਮਾਂ ਦੇ ਖਿਲਾਫ ਆਵਾਜ਼ ਉਠਾਈ। ਜਿੱਥੇ ਭਾਰਤ ਵਿੱਚ ਲੋਕ ਚੁੱਪ ਸੀ, ਉੱਥੇ ਸਿੱਖਾਂ ਨੇ ਝੰਡਾ ਲਹਿਰਾਇਆ। ਉਹ ਕੁੜੀਆਂ ਜੋ 2 ਦਿਨਾਰ ਦੀ ਕੀਮਤ ਤੇ ਵਿਕ ਰਹੀਆਂ ਸਨ, ਸਿੱਖਾਂ ਨੇ ਉਹਨਾਂ ਨੂੰ ਇਨਸਾਫ ਦਿਵਾਇਆ, ਘਰ ਵਾਪਸ ਲਿਆ ਕੇ ਇੱਜ਼ਤ ਸਨਮਾਨ ਨਾਲ ਜਿਉਣ ਦਾ ਹੱਕ ਦਿੱਤਾ। ਨੀਲਾਮੇ 2 ਦਿਨਾਰ ਮੀਨਾਰ ਅੱਜ ਵੀ ਖੜਾ ਹੈ। ਇਹ ਸਿਰਫ ਪੱਥਰਾਂ ਦੀ ਇਮਾਰਤ ਨਹੀਂ, ਇਹ ਇਤਿਹਾਸ ਦੀ ਇੱਕ ਚੀਖ ਹੈ। ਇਹ ਸਾਡੀ ਨੀਵੀਂ ਹੋਈ ਜ਼ਮੀਰ ਲਈ ਇੱਕ ਆਇਨਾ ਹੈ। ਜਿੱਥੇ ਇੱਜ਼ਤ ਨਿਲਾਮ ਹੋ ਰਹੀ ਸੀ, ਉੱਥੇ ਸਿੱਖਾਂ ਨੇ ਜ਼ੁਲਮ ਦੇ ਰਾਹ ਰੋਕੇ। ਇਹ ਸਿੱਖਾਂ ਦੇ ਹੌਸਲੇ ਦੀ ਗੱਲ ਨਹੀਂ, ਇਹ ਉਹਨਾਂ ਦੇ ਜਜ਼ਬੇ, ਧਰਮ ਅਤੇ ਇਨਸਾਫ ਦੀ ਗੱਲ ਹੈ। ਸਿੱਖ ਕਦੇ ਵਿਰੋਧ ਨਹੀਂ ਕਰਦੇ, ਪਰ ਜ਼ੁਲਮ ਦੇ ਸਾਹਮਣੇ ਝੁਕਦੇ ਵੀ ਨਹੀਂ। ਉਹ ਉਹਨਾਂ ਦੀਆਂ ਬੇਟੀਆਂ ਲਈ ਵੀ ਲੜਦੇ ਹਨ ਜੋ ਉਹਨਾਂ ਦੀਆਂ ਆਪਣੀਆਂ ਨਹੀਂ, ਕਿਉਂਕਿ ਸਿੱਖੀ ਸਿਰਫ ਧਰਮ ਨਹੀਂ, ਇਹ ਇੱਕ ਜ਼ਿੰਮੇਵਾਰੀ ਹੈ ਹਰ ਬੇਬਸ ਦੀ ਰਾਖੀ ਕਰਨ ਦੀ। ਸਿੱਖਾਂ ਨੇ ਮਨੁੱਖਤਾ ਦੀ ਸੇਵਾ ਲਈ ਨਾ ਧਰਮ ਦੇਖਿਆ, ਨਾ ਜਾਤ। ਉਹਨਾਂ ਨੇ ਸਿਰਫ ਇੱਕ ਹੀ ਗੱਲ ਦੇਖੀ, ਭੁੱਖਾ ਨਾ ਰਹਿ ਜਾਵੇ, ਬੇਸਹਾਰਾ ਨਾ ਰਹਿ ਜਾਵੇ। SatSriAkal.